ਹਾਂਜੀ, ਕੀ ਹਾਲ ਚਾਲ ਸਾਰਿਆਂ ਦਾ? Welcome ਆ ਤੁਹਾਡਾ ਸਾਡੇ YouTube channel ਉੱਤੇ sale purchase property with Lakhwinder Singh and Sons Phagwara. ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਾਂ ਡੀਲਸ ਕਰਦੇ ਹਾਂ ਰੀਅਲ ਐਸਟੇਟ ਦੇ ਵਿੱਚ, ਬਿਲਡਿੰਗ ਮਟੀਰੀਅਲਸ, ਇਨਵੈਸਟਮੈਂਟ ਪਲਾਨਸ ਤੇ ਪੀਜੀ ਰੂਮਸ ਦੇ ਵਿੱਚ। ਤੇ ਅੱਜ ਵਾਲੀ ਜਿਹੜੀ ਵੀਡੀਓ ਆ, ਰਿਗਾਰਡਿੰਗ ਹੈ ਸੋਲਡ ਆਊਟ ਦੇ। ਮਕਾਨ ਇੱਕ ਆਪਾਂ ਪਾਇਆ ਸੀਗਾ ਲੰਬੀ ਗਲੀ ਦੇ ਵਿੱਚ 7 ਕੁ ਮਰਲੇ ਦਾ, ਅੱਜ ਤੋਂ ਥੋੜੇ ਮਹੀਨੇ ਪਹਿਲਾਂ, ਉਹ ਸੋਲਡ ਆਊਟ ਹੋ ਗਿਆ ਹੋਇਆ ਹੈ। ਲੱਗੇ ਆ ਵੀਡੀਓ ਦਾ ਕਲਿੱਪ ਚਲਾਉਣ, ਦੇਖੋ ਵੀਡੀਓ ਤਾਂ ਕਿ ਤੁਹਾਨੂੰ ਏਰੀਆ ਦਾ ਅੰਦਾਜ਼ਾ ਹੋ ਸਕੇ ਤੇ ਦਿੰਦੇ ਆ ਤੁਹਾਨੂੰ ਸਾਰੀ ਉਹਦੇ ਵਿੱਚ ਡਿਟੇਲ।
ਸੋ ਆਹ ਸੀਗਾ ਜੀ ਮਕਾਨ ਜਿਹੜਾ ਕਿ ਆਪਾਂ ਅੱਜ ਤੋਂ ਕੁਝ ਮਹੀਨੇ ਪਹਿਲਾਂ ਲੰਬੀ ਗਲੀ ਦੇ ਵਿੱਚ 7 ਮਰਲੇ ਦਾ ਟ੍ਰਿਪਲ ਸਟੋਰੀ ਪਾਇਆ ਸੀਗਾ। ਇਹ ਸੋਲਡ ਆਊਟ ਹੋ ਗਿਆ ਹੋਇਆ ਆ। ਲਾਲ ਲਕੀਰ ਵਾਲਾ ਮਕਾਨ ਸੀਗਾ ਇਹ, ਤੇ ਇਹਦੇ ਰਿਗਾਰਡਿੰਗ ਸਾਨੂੰ ਕੋਈ ਵੀ ਕੁਐਰੀ ਨਾ ਭੇਜਿਓ, ਇਹ ਆਪਣੇ ਕੋਲ ਹੁਣ ਅਵੇਲੇਬਲ ਨਹੀਂ ਹੈਗਾ। ਬਾਕੀ ਜੇ ਕਿਸੇ ਨੇ ਵੀ ਇਸ ਏਰੀਏ ਦੇ ਵਿੱਚ ਕੋਈ ਪ੍ਰੋਪਰਟੀ ਲੈਣੀ ਆ ਤੇ ਨੰਬਰ ਸਾਡੇ ਜਿਹੜੇ ਆ ਡਿਸਕ੍ਰਿਪਸ਼ਨ ਦੇ ਵਿੱਚ ਆਪਾਂ ਦਿੱਤੇ ਹੋਏ ਆ, ਉਹਨਾਂ ਦੇ ਉੱਤੇ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ, ਚਾਹੇ WhatsApp ਕਰੋ ਚਾਹੇ ਕਾਲ ਕਰੋ, ਉਹ ਤੁਹਾਡੇ ਤੇ ਡਿਪੈਂਡ ਆ। ਇਸ ਤੋਂ ਇਲਾਵਾ ਸਾਡੀ ਜਿਹੜੀ ਸੋਲਡ ਆਊਟ ਵਾਲੀ ਪਲੇਲਿਸਟ ਆ, ਉਹ ਵੀ ਜ਼ਰੂਰ ਦੇਖ ਲਿਆ ਕਰੋ। ਉਹਦੇ ਵਿੱਚ ਤੁਹਾਨੂੰ ਅੰਦਾਜ਼ਾ ਲੱਗ ਜਾਇਆ ਕਰੂਗਾ ਵੀ ਕਿਹੜੀ ਚੀਜ਼ ਆਪਣੇ ਕੋਲ ਅਵੇਲੇਬਲ ਆ, ਕਿਹੜੀ ਨਹੀਂ ਹੈਗੀ, ਕੁਐਰੀ ਭੇਜਣ ਤੋਂ ਪਹਿਲਾਂ। ਤੇ ਜਿਹੜੇ ਵੀ ਇੰਟਰਸਟਿਡ ਹੈਗੇ ਨੇ ਪ੍ਰੋਪਰਟੀ ਲੈਣ ਦੇ ਵਿੱਚ ਜਾਂ ਵੇਚਣ ਦੇ ਵਿੱਚ, ਸਾਡੇ ਨਾਲ ਕੰਟੈਕਟ ਕਰ ਸਕਦੇ ਆ। ਬਾਕੀ ਜੇ ਕਿਸੇ ਨੇ ਵੀ ਸਾਡੇ ਚੈਨਲ ਦੇ ਉੱਤੇ ਐਡਵਰਟੀਜ਼ਮੈਂਟ ਕਰਵਾਉਣੀ ਆ, ਉਹ ਫ੍ਰੀ ਆਫ ਕੋਸਟ ਆ, ਅਸੀਂ ਉਹਦਾ ਕੋਈ ਵੀ ਚਾਰਜ ਨਹੀਂ ਲੈਂਦੇ। ਚਾਰਜ ਸਾਡੇ ਸਿਰਫ ਜਦੋਂ ਤੁਹਾਨੂੰ ਕੋਈ ਚੀਜ਼ ਲੈ ਕੇ ਦਈਏ ਜਾਂ ਵੇਚ ਕੇ ਦਈਏ ਉਦੋਂ ਹੀ ਹੁੰਦੇ ਆ। ਤੇ ਜੁੜੇ ਰਹੋ ਚੈਨਲ ਦੇ ਨਾਲ ਇਦਾਂ ਹੀ ਨਵੀਆਂ ਨਵੀਆਂ ਅਪਡੇਟਾਂ ਦੇਖਣ ਦੇ ਲਈ, ਤੇ ਬਾਕੀ ਮਿਲਦੇ ਆ ਤੁਹਾਨੂੰ ਆਉਣ ਵਾਲੀਆਂ ਅਗਲੀਆਂ ਵਲੋਗਸ ਦੇ ਵਿੱਚ।
ਸੋ ਆਹ ਸੀਗੀ ਜੀ ਵੀਡੀਓ। ਜਿਹੜੇ ਵੀ ਇੰਟਰਸਟਿਡ ਹੈਗੇ ਨੇ ਹੋਰ ਇਦਾਂ ਦੇ ਮਕਾਨ ਲੈਣ ਦੇ ਲਈ, ਨੰਬਰ ਸਾਡੇ ਜਿਹੜੇ ਆ ਡਿਸਕ੍ਰਿਪਸ਼ਨ ਦੇ ਵਿੱਚ ਆਪਾਂ ਦਿੱਤੇ ਹੋਏ ਆ, ਉਹਨਾਂ ਦੇ ਉੱਤੇ WhatsApp ਕਰ ਸਕਦੇ ਹੋ ਜਾਂ ਕਾਲ ਕਰ ਸਕਦੇ ਹੋ। ਇਸ ਤੋਂ ਇਲਾਵਾ ਸਾਡੇ ਜਿਹੜੇ ਬਾਕੀ ਦੇ ਪਲੇਟਫਾਰਮਸ ਨੇ, ਉਹ ਵੀ ਡਿਸਕ੍ਰਿਪਸ਼ਨ ਦੇ ਵਿੱਚ ਆਪਾਂ ਲਿੰਕ ਦਿੱਤੇ ਆ, ਉਹਨਾਂ ਦੇ ਉੱਤੇ ਫੋਲੋ ਕਰ ਲਿਆ ਕਰੋ। ਬਾਕੀ ਜੁੜੇ ਰਹੋ ਚੈਨਲ ਦੇ ਨਾਲ ਇਦਾਂ ਹੀ, ਮਿਲਦੇ ਆ ਆਉਣ ਵਾਲੀਆਂ ਅਗਲੀਆਂ ਵਲੋਗਸ ਦੇ ਵਿੱਚ।